ਹਾਂਜੀ, advocate Gurpyar Singh, Punjab and Haryana high court. ਤੇ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਪਹਿਲਾਂ ਵੀ ਆਪਦੀ ਵੀਡੀਓ ਦੇ ਵਿੱਚ ਕੀਤਾ ਸੀ, ਵਿਚਾਰਾ ਕਰਨਲ ਸਾਹਿਬ ਦਾ ਜਿਹੜਾ ਪਰਿਵਾਰ ਹੈ, ਕਦੇ ਗਵਰਨਰ ਲਵੇ ਜਾ ਰਿਹਾ ਹੈ, ਕਦੇ ਕਿਸੇ ਲਵੇ ਜਾ ਰਿਹਾ ਹੈ, ਕਦੇ ਕੁਝ ਹੋ ਰਿਹਾ, ਕਦੇ ਕੁਝ ਹੋ ਰਿਹਾ। ਮੈਂ ਬਾਰ-ਬਾਰ ਗੱਲ ਕਹਿ ਰਿਹਾ, ਐਦਾਂ ਜਸਟਿਸ ਨਹੀਂ ਮਿਲਣਾ ਹੈਗਾ। ਬਾਰ-ਬਾਰ ਚੀਕ ਚੀਕ ਕੇ ਬੋਲਦੇ ਹਾਂ, ਤੁਹਾਡੇ ਨਾਲ ਅਸੀਂ ਖੜੇ ਹਾਂ, ਲੀਗਲ ਸਿਸਟਮ ਤੁਹਾਡੇ ਨਾਲ ਖੜਾ ਹੈ। ਤੁਸੀਂ ਕਿਉਂ ਇਹਨੂੰ ਮਤਲਬ ਐਡਮਿਨਿਸਟ੍ਰੇਟਰ ਦੇ ਹੱਥਾਂ ਦੇ ਵਿੱਚ ਸ- ਸੌਂਪ ਰਹੇ ਹੋ? Judiciary is the independent body. ਦੂਜੀ ਗੱਲ, ਹੁਣ ਐਸਐਸਪੀ ਨਾਨਕ ਸਿੰਘ ਨੇ ਜੋ ਕੀਤਾ, ਮੈਂ ਇਹ ਪਲੀਜ਼ ਡਿਸਕ੍ਰਾਈਬ ਕਰਨਾ ਚਾਹੁੰਦਾ ਉਹਨਾਂ ਦੇ ਪਰਿਵਾਰ ਤੱਕ ਤੇ ਹੋਰ ਲੋਕਾਂ ਨੂੰ ਵੀ ਜਾਗਰੂਕਤਾ ਇਸ ਚੀਜ਼ ਦੀ ਹੋਵੇ। ਇੱਕ ਸੌ ਨੜਿੰਨਵੇਂ B N S, public servant disobey direction under law, whoever being a public servant. ਹੁਣ ਜਿਹੜਾ ਇਹ ਸੈਕਸ਼ਨ ਹੈ, ਇਹ ਸੰਗੀਨ ਅਪਰਾਧ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਕੋਈ ਵੀ ਪਬਲਿਕ ਸਰਵੈਂਟ ਹੈ, ਚਾਹੇ ਉਹ ਐਸਐਸਪੀ ਨਾਨਕ ਸਿੰਘ ਹੈ, ਉਹਨੇ ਲਾਅ ਦੇ ਅਕੋਰਡਿੰਗ ਜੋ ਵਰਕ ਨਹੀਂ ਕੀਤਾ ਹੈਗਾ, ਤਾਂ ਉਹ ਇਹਦੇ ਵਿੱਚ ਫਾਲ ਕਰਦਾ। ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕੀਤਾ ਸੀ ਵੀ ਇੱਕ ਸੌ ਨੜਿੰਨਵੇਂ ਦੇ ਵਿੱਚ ਉਹਦੇ ਉੱਪਰ ਜਿਹੜੀਆਂ ਪਰਚਾ ਬਣਦਾ ਐਸਐਸਪੀ ਨਾਨਕ ਸਿੰਘ ਦੇ ਉੱਪਰ, ਜੋ ਲਾਅ ਦੇ ਮੁਤਾਬਕ ਉਹਨੇ ਕੰਮ ਨਹੀਂ ਕੀਤਾ, ਬਾਉਂਡ ਸੀ ਉਹ ਬੰਦਾ, ਵੀ ਤੂੰ ਉਹਦੇ ਮੁਤਾਬਕ ਹੀ ਕੰਮ ਕਰਨਾ ਸੀ। ਉਹਨਾਂ ਬਾਰਾਂ ਦੇ ਖਿਲਾਫ ਜਿਹੜੀ ਹੈਗੀ ਹੈ ਐਫ ਆਈ ਆਰ ਰਜਿਸਟਰਡ, ਜੋ ਕੰਪਲੇਨੈਂਟ ਹੈ ਕਰਨਲ, ਜੋ ਉਹਨਾਂ ਦੇ ਬਿਆਨ ਨੇ, ਸਟੇਟਮੈਂਟ ਦੇ ਉੱਪਰ ਪਰਚਾ ਕਰਕੇ ਇਸ ਧਾਰਾ ਦੇ ਅੰਦਰ ਉਹਨੇ ਆਉਣ ਤੋਂ ਬਚਣਾ ਸੀ। ਆਪਾਂ ਤਾਂ ਕਰੀ ਜਾਂਦੇ ਵੀ ਬਾਰਾਂ ਬੰਦਿਆਂ ਦੇ ਉੱਤੇ ਤੁਸੀਂ ਪਰਚਾ ਕਰੋ। ਪਹਿਲਾਂ ਤਾਂ ਜੋ ਇਹ ਆਪਣੇ ਐਸਐਸਪੀ ਬੈਠੇ ਨੇ ਪਟਿਆਲੇ ਦੇ, ਪਹਿਲਾਂ ਤਾਂ ਉਹਨਾਂ ਨੇ ਡਿਸਓਬੇ ਕੀਤੀਆਂ ਨੇ ਡਿਊਟੀਆਂ, ਜੋ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਾਰੇ ਕਿਤੇ ਵਾਪਰਦਾ ਇਹ ਗੱਲਾਂ ਵੀ ਜਦੋਂ ਵੱਡੇ ਆਫੀਸਰ ਹੀ ਲਾਅ ਨੂੰ ਡਿਸਓਬੇ ਕਰਨ ਤਾਂ ਉਹ ਕਿੱਥੇ ਜਾਊਗਾ? ਦੂਜੀ ਗੱਲ ਜਿਹੜੀ ਹੈਗੀ ਹੈ, ਹੁਣ ਕਰਨਲ ਸਾਹਿਬ ਦਾ ਜੇ ਪਰਿਵਾਰ ਇਸ ਸੈਕਸ਼ਨ ਨੂੰ ਪੜੂਗਾ ਤਾਂ ਉਹਨੂੰ ਪਤਾ ਲੱਗੂਗਾ ਵੀ ਭਾਈ ਅਸੀਂ ਬਾਰਾਂ ਨੂੰ ਦਬੋਚਦੇ ਫਿਰਦੇ ਆਂ। ਪਹਿਲਾਂ ਤਾਂ ਜੋ ਇਹ ਕ੍ਰਾਈਮ ਕਰ ਰਹੇ ਨੇ, ਇਹ ਕਿਹੜੀ ਇੰਜਰੀ ਦੇ ਰਹੇ ਨੇ ਆਪਾਂ ਨੂੰ, ਠੀਕ ਹੈ। ਹੁਣ ਦੂਸਰਾ ਜਿਹੜਾ ਸੈਕਸ਼ਨ ਹੈਗਾ, ਬਹੁਤ ਕੁਝ ਲਾਅ ਦੇ ਵਿੱਚ ਪਿਆ ਹੈ, ਜੋ ਚੀਜ਼ ਸਮਝਣੀ ਚਾਹੀਦੀ ਹੈ ਤਰੀਕੇ ਦੇ ਨਾਲ। ਆਪਾਂ ਕਦੇ ਇੱਧਰ ਫਿਰ ਰਹੇ ਹਾਂ, ਉੱਧਰ ਵਿਚਾਰ ਰਹੇ ਹਾਂ, ਤਾਂ ਉਹ ਮੇਰੇ ਖਿਆਲ 'ਚ ਟਾਈਮ ਵੇਸਟ ਹੋ ਰਿਹਾ ਇੱਥੇ। ਹੁਣ ਦੋ ਸੌ ਪਚਵੰਜਾ section, public servant disobey direction of law with intent to save persons from the punishment. ਇਹਦੇ ਵਿੱਚ ਵੀ ਐਸਐਸਪੀ ਪਟਿਆਲਾ ਜਿਹੜਾ ਹੈਗਾ ਉਹ ਫਾਲ ਕਰ ਰਿਹਾ ਹੈ, ਕਿਉਂਕਿ ਉਹ ਸੇਵ ਕਰ ਰਿਹਾ ਹੈ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਲੀਗਲ ਪਨਿਸ਼ਮੈਂਟ ਮਿਲ ਸਕਦੀ ਹੈ, ਮਤਲਬ ਜੋ ਉਹਨਾਂ ਨੇ ਕ੍ਰਾਈਮ ਕੀਤਾ ਹੈ। ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਹੈ ਨਾਨ ਕੰਜੂਗਲ ਅਫੈਂਸ ਹੈ, ਪਰ ਇੱਕ ਸੌ ਨੜਿੰਨਵੇਂ, ਇੱਕ ਸੌ ਅਠਾਨਵੇਂ ਜੋ ਆਪਣੇ ਡਿਊਟੀ ਡਿਸਓਬੇ ਕਰਦਾ ਹੈ ਤੇ according to the Honourable Supreme Court.
Lalita Kumari versus State of U P ਦੀ ਜਿਹੜੀ ਜਜਮੈਂਟਸ ਹੈ, ਉਹਦੇ ਮੁਤਾਬਕ ਜਦੋਂ ਕੋਈ ਵੀ ਸੰਗੀਨ ਅਪਰਾਧ ਦੀ ਕੰਪਲੇਂਟ ਆਉਂਦੀ ਹੈ ਤਾਂ ਐਫ ਆਈ ਆਰ ਰਜਿਸਟਰਡ ਕਰਨੀ ਮੰਡੇਟਰੀ ਹੈ। ਤਾਂ ਮੈਂ ਇਸ ਵੀਡੀਓ ਦੇ ਵਿੱਚ ਵੀ ਕਹਿ ਰਿਹਾ ਹਾਂ ਤੇ ਮੈਂ ਪਰਿਵਾਰ ਨੂੰ ਇੱਕ ਬੇਨਤੀ ਕਰਨਾ ਹੈ ਵੀ ਇਹ ਐਡਮਿਨਿਸਟ੍ਰੇਟਰ ਦੇ ਲਵੇ ਜਾਣਾ, ਕਦੇ ਗਵਰਨਰ ਨੇ ਇਨਕੁਆਇਰੀ ਲਾਤੀ, ਫਲਾਣਾ ਕਰਤਾ, ਇਹ ਸਭ ਵੇਸਟ ਆਫ ਟਾਈਮ ਹੈ। ਇਹਦੇ ਨਾਲ ਨਾ ਤਾਂ ਜਸਟਿਸ ਮਿਲਣਾ, ਧਰਨੇ ਦੇ ਵਿੱਚ ਬੈਠੇ ਰਹੋਗੇ, ਉੱਥੇ ਵੀ ਜਸਟਿਸ ਨਹੀਂ ਮਿਲਣਾ। ਕਿਰਪਾ ਕਰਕੇ ਇਹਨਾਂ ਦੇ ਉੱਪਰ ਪਰਚਾ ਕਰਾਉਣ ਦੇ ਲਈ ਵਿੱਚ ਐਸਐਸਪੀ ਨੂੰ ਪਾਰਟੀ ਬਣਾ ਕੇ, ਕਿਉਂਕਿ ਉਹਨੇ ਵੀ ਡਿਸਓਬੇ ਕੀਤਾ ਡਿਊਟੀਜ਼, ਜਿੰਨੇ ਵੀ ਆਫੀਸਰਸ ਨੇ, ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਹੈਗਾ ਕੇਸ ਫਾਈਲ ਕਰੋ। ਫਿਰ ਦੇਖਦੇ ਹਾਂ ਕਿਹਦੀਆਂ ਲੱਤਾਂ ਭਾਰ ਝੱਲਦੀਆਂ ਨੇ, ਕਿਹਦੀਆਂ ਨਹੀਂ ਝੱਲਦੀਆਂ ਹੈਗੀਆਂ। ਹੁਣ ਇਸ ਵੀਡੀਓ ਨੂੰ ਦੇਖ ਕੇ ਮੈਨੂੰ ਵੀ ਸੌ ਗਾਲਾਂ ਕੱਢਣਗੇ ਵੀ ਇਹ ਵੱਡਾ ਵਕੀਲ ਹੋ ਗਿਆ, ਇਹਨਾਂ ਨੂੰ ਇਹ ਲੋਕਾਂ ਨੂੰ ਭੜਕਾ ਰਿਹਾ, ਫਲਾਣਾ ਕਰ ਰਿਹਾ, ਰਾਇਟਿੰਗ ਫੈਲਾ ਰਿਹਾ। ਠੀਕ ਹੈ, ਅਸੀਂ ਆਪਦੇ ਜਿਹੜੇ ਹੈਗੇ ਨੇ ਅਧਿਕਾਰ ਲੋਕਾਂ ਨੂੰ ਦੱਸ ਰਹੇ ਹਾਂ, ਅਵੇਅਰ ਕਰ ਰਹੇ ਹਾਂ, ਇਹਦੇ ਵਿੱਚ ਕੋਈ ਮਾੜੀ ਗੱਲ ਵੀ ਨਹੀਂ ਹੈਗੀ। ਸੋ ਕਿਸੇ ਨਾਲ ਵੀ ਇਹ ਘਟਨਾ ਵਾਪਰਦੀ ਹੈ, ਅੱਜ ਕਰਨਲ ਦੇ ਪਰਿਵਾਰ ਦੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਹੋਊਗਾ। ਸੋ ਇਸ ਕਰਕੇ ਕੋਈ ਵੀ ਆਫੀਸਰ ਹੈ, ਡੀਜੀਪੀ ਹੈ, ਡੀਆਈਜੀ ਹੈ, ਉਹਨੂੰ ਲਾਅ ਦੇ ਅਕੋਰਡਿੰਗ ਹੀ ਕੰਮ ਕਰਨਾ ਚਾਹੀਦਾ। ਤੇ ਮਾਨਯੋਗ ਸੁਪਰੀਮ ਕੋਰਟ, ਹਾਈ ਕੋਰਟ ਇਹ ਬਿਲਕੁਲ ਕਲੀਅਰ ਨੇ, ਜਿੱਥੇ ਲਾਅ ਦਾ ਵਾਇਲੇਸ਼ਨ ਹੁੰਦਾ, ਚਾਹੇ ਉਹ ਇੱਕ ਦੋ ਪਰਸੈਂਟ ਵੀ ਹੋ ਰਿਹਾ, ਤਾਂ ਉੱਥੇ ਇਹਨਾਂ ਦਾ ਜਿਹੜਾ ਹਥੌੜਾ ਉਹ ਚੱਲਣਾ ਹੀ ਚੱਲਣਾ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਪਰਿਵਾਰ ਨੂੰ ਵੀ ਜ਼ਿਆਦਾ ਹਰਾਸਮੈਂਟ ਦੇ ਨਾਲੋਂ, ਕਦੇ ਧਰਨੇ ਦੇ ਵਿੱਚ, ਕਦੇ ਮੀਡੀਆ ਦੇ ਵਿੱਚ ਆਪਾਂ ਜਾ ਕੇ ਇਹ ਗੱਲ ਕਰ ਰਹੇ ਹਾਂ, ਕਦੇ ਗਵਰਨਰ ਦੀ ਹੈਲਪ ਲੈ ਰਹੇ ਹਾਂ, ਇਨਕੁਆਇਰੀਆਂ ਲੱਗੀਆਂ ਰਹਿਣਗੀਆਂ, ਇੱਥੇ ਕੁਝ ਨਹੀਂ ਹੋਣਾ। ਇਹਨਾਂ ਨੇ ਫਿਰ ਜਿਹੜੀ ਆਪਦੀ ਕਿਤਾਬ ਆ ਜਿਹੜੀ ਉਹ ਬੰਦ ਕਰ ਦੇਣੀ ਹੈ। ਸੋ ਇਸ ਕਰਕੇ ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਵੀ ਮਾਨਯੋਗ ਹਾਈ ਕੋਰਟ ਦਾ ਜਿਹੜਾ ਹੈਗਾ ਦਰਵਾਜ਼ਾ ਖੜਕਾਓ, ਤਾਂ ਕਿ ਤੁਹਾਨੂੰ ਜਸਟਿਸ ਜਲਦ ਤੋਂ ਜਲਦ ਮਿਲ ਪਾਵੇ। Thank you so much.